ਦੋਸਤੋ, USA ਦੇ ਰਾਸ਼ਟਰਪਤੀ ਨੂੰ ਦੁਨੀਆ ਦਾ ਸਭ ਤੋਂ ਤਾਕਤਵਰ ਲੀਡਰ ਮੰਨਿਆ ਜਾਂਦਾ ਹੈ ਤੇ ਉਹ ਹੁੰਦੇ ਵੀ ਨੇ। ਆਬਵੀਅਸਲੀ ਤੁਹਾਨੂੰ ਪਤਾ ਕਿ ਦੁਨੀਆ ਦੇ ਉੱਤੇ, ਦੁਨੀਆ ਦੀ ਜੀਓਪੋਲਿਟਿਕਸ ਦੇ ਉੱਤੇ ਅਮਰੀਕਾ ਦਾ ਬੜਾ ਸਿੱਧਾ ਪ੍ਰਭਾਵ ਰਹਿੰਦਾ ਹੈ। ਤੇ joe Biden ਸਾਹਿਬ, ਜਿਹੜੇ ਕਿ ਹੁਣ ਅਮਰੀਕਾ ਦੇ ਰਾਸ਼ਟਰਪਤੀ ਨੇ, ਇਹਨਾਂ ਨੇ ਹੀ ਅਗਲੀ ਵਾਰ ਨੂੰ ਵੀ ਜਿਹੜੇ ਇਹ ਉਮੀਦਵਾਰ ਹੋਣਗੇ ਡੈਮੋਕ੍ਰੈਟਸ ਦੇ ਵੱਲੋਂ। ਤੇ ਇਹਨਾਂ ਦੀ ਕੱਲ ਪਹਿਲੀ ਜਿਹੜੀ ਆ ਫਰਸਟ presidentel debate ਹੋਈ ਆ donald trump ਤੇ joe Biden ਦੇ ਦਰਮਿਆਨ। ਉਸ ਤੋਂ ਬਾਅਦ ਪੂਰੀ ਦੁਨੀਆ ਦੇ ਮੀਡੀਆ ਦੇ ਵਿੱਚ ਇਸ ਦੀ ਗੱਲ ਹੋ ਰਹੀ ਆ ਕਿ ਕਿਵੇਂ joe Biden ਸਾਹਿਬ ਜਿਹੜੇ ਆ ਉਹ ਅਗਲੇ 4 ਸਾਲਾਂ ਦੇ ਲਈ ਅਮਰੀਕਨ ਰਾਸ਼ਟਰਪਤੀ ਬਣ ਸਕਦੇ ਨੇ। ਉਹਨਾਂ ਦੀ ਉਮਰ ਨੂੰ ਲੈ ਕੇ ਲਗਾਤਾਰ ਸਵਾਲ ਉੱਠ ਰਹੇ ਨੇ। ਕਿਹਾ ਜਾ ਰਿਹਾ ਕਿ ਉਹਨਾਂ ਦੀ ਟੀਮ ਦੇ ਵੱਲੋਂ ਜਾਂ ਜਿਹੜੇ ਉਹਨਾਂ ਦੇ ਨਾਲ ਦੇ ਲੋਕ ਨੇ, ਉਹਨਾਂ ਨੂੰ ਤਾਂ ਸ਼ਾਇਦ ਇਹ ਲੱਗਦਾ ਸੀ ਕਿ ਇਸ ਡਿਬੇਟ ਦੇ ਜ਼ਰੀਏ ਅਸੀਂ ਜਿਹੜੀਆਂ ਇਹ ਬਹੁਤ ਸਾਰੀਆਂ ਕਿਆਸ ਅਰਾਈਆਂ ਉਹਨਾਂ ਦੀ ਉਮਰ ਨੂੰ ਲੈ ਕੇ ਚੱਲਦੀਆਂ ਰਹਿੰਦੀਆਂ ਨੇ ਜਾਂ ਬਹੁਤ ਸਾਰੇ ਜਿਹੜੇ ਸਵਾਲ ਖੜੇ ਕੀਤੇ ਜਾਂਦੇ ਆ ਉਹਨਾਂ ਦੀ ਉਮਰ ਨੂੰ ਲੈ ਕੇ, ਉਹਨਾਂ ਦਾ ਅਸੀਂ ਜਵਾਬ ਦੇ ਦੇਵਾਂਗੇ। ਪਰ ਹੋ ਇਸ ਤੋਂ ਐਕਚੁਅਲੀ ਉਲਟ ਗਿਆ। ਬਹੁਤ ਸਾਰੇ ਸਵਾਲ ਜਿਹੜੇ ਆ ਖੜੇ ਹੋ ਗਏ। ਇੱਥੋਂ ਤੱਕ ਕਿ ਕੁਝ ਲੋਕਾਂ ਦਾ ਤਾਂ ਇਹ ਵੀ ਕਹਿਣਾ ਕਿ ਇਹ ਗੱਲ ਤਾਂ ਛੱਡੋ ਕਿ ਉਹਨਾਂ ਨੇ ਅਗਲੀ ਵਾਰ ਨੂੰ ਜਿਹੜਾ ਰਾਸ਼ਟਰਪਤੀ ਦੀ ਚੋਣ ਲੜਨੀ ਆ ਨਵੰਬਰ ਦੇ ਵਿੱਚ, ਉਹ ਆ ਜਿਹੜੇ 3-4 ਮਹੀਨੇ ਰਹਿੰਦੇ ਆ, ਇਹ ਪੂਰੇ ਕਿੱਦਾਂ ਕਰਨਗੇ ਆਪਣੇ ਕਾਰਜਕਾਲ ਦੇ, ਕਿਉਂਕਿ ਉਹ ਆਪਣੀ ਡਿਬੇਟ ਦੇ ਵਿੱਚ ਬਿਲਕੁਲ ਹੀ ਉਹ ਜੇਕਰ ਤੁਸੀਂ ਸਾਰੀ ਵੇਖੋ, ਉਹਦੇ ਵਿੱਚ ਬਹੁਤ ਵਾਰ ਉਹ ਅਟਕੇ ਨੇ। ਬਹੁਤ ਵਾਰ ਉਹਨਾਂ ਨੂੰ ਜਿਹੜਾ ਉਹਨਾਂ ਦੇ ਵੱਲੋਂ ਜਿਸ ਤਰੀਕੇ ਨਾਲ ਸਵਾਲਾਂ ਦੇ ਜਵਾਬ ਦਿੱਤੇ ਗਏ ਆ, ਉਹਨਾਂ ਸਾਰੇ ਜਵਾਬਾਂ ਦੇ ਉੱਤੇ ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ। ਇਹਦੇ ਤੇ ਗੱਲ ਕਰਦੇ ਆ। ਇਸੇ ਤਰੀਕੇ ਨਾਲ ਜਿਹੜਾ ਪਾਕਿਸਤਾਨ ਦੇ ਅੰਦਰ ਐਸਟੈਬਲਿਸ਼ਮੈਂਟ ਦਾ ਕੀ ਰੋਲ ਆ, ਇਹਦੇ ਤੇ ਲਗਾਤਾਰ ਗੱਲ ਹੁੰਦੀ ਰਹਿੰਦੀ ਆ। ਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਤੇ ਜਿਹੜੇ ਐਸਟੈਬਲਿਸ਼ਮੈਂਟ ਆ, ਉਹਨਾਂ ਦੇ ਵਿੱਚ ਲੜਾਈਆਂ ਵੀ ਲਗਾਤਾਰਤਾ ਦੇ ਨਾਲ ਹੁੰਦੀਆਂ ਰਹਿੰਦੀਆਂ। ਪਰ ਪਾਕਿਸਤਾਨੀ ਪ੍ਰਧਾਨ ਮੰਤਰੀ imran khan ਤੇ ਪਾਕਿਸਤਾਨੀ ਐਸਟੈਬਲਿਸ਼ਮੈਂਟ ਦੇ ਦਰਮਿਆਨ ਜਿਹੜਾ ਅਸਲੀ ਲੜਾਈ ਕੀ ਹੋਈ ਸੀ, ਕਿਉਂ ਇਹ ਅੱਡ ਹੋ ਗਿਆ, ਕਿਉਂ ਜਿਹੜਾ ਇੱਥੇ ਤੱਕ ਮਸਲਾ ਚਲੇ ਗਿਆ ਕਿ ਜਿਹੜਾ imran khan ਸਾਹਿਬ ਅੱਜ ਸਲਾਖਾਂ ਦੇ ਪਿੱਛੇ ਬੈਠੇ ਨੇ ਤੇ ਜਿਹੜੇ ਉਹਨਾਂ ਦੇ ਮੁਖਾਲਫ ਜਿਹੜੇ ਸੀਗੇ ਉਹ ਜਿਹੜਾ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਨੇ। ਸੋ ਇਹਨਾਂ ਮਸਲਿਆਂ ਤੇ ਗੱਲਬਾਤ ਕਰਦੇ ਹਾਂ। ਦੁਨੀਆ ਦੀ ਜੀਓਪੋਲਿਟਿਕਸ ਦੇ ਬਹੁਤ ਹੀ ਅਹਿਮ ਵਿਸ਼ੇ ਨੇ। ਪਾਕਿਸਤਾਨ, ਚਾਹੇ ਤੁਸੀਂ ਜੋ ਮਰਜ਼ੀ ਕਹੋ ਕਿ ਇਸ ਸਮੇਂ ਉਹਨਾਂ ਦੇ ਹਾਲਾਤ ਬਹੁਤ ਬੁਰੇ ਨੇ, ਪਰ ਪਾਕਿਸਤਾਨ ਇੱਕ ਨਿਊਕਲੀਅਰ ਪਾਵਰ ਕੰਟਰੀ ਆ। ਸੋ ਉੱਥੇ ਦੀ ਆਰਮੀ ਤੁਹਾਨੂੰ ਪਤਾ ਬਹੁਤ ਹੀ ਜ਼ਿਆਦਾ ਜਿਹੜੀ ਤਾਕਤਵਰ ਆ। ਇਸੇ ਤਰੀਕੇ ਨਾਲ ਜਿਹੜਾ ਅਮਰੀਕਾ ਤੇ ਪਾਕਿਸਤਾਨ ਦਾ ਵੀ ਸਿੱਧਾ ਸਿੱਧਾ ਜਿਹੜਾ ਬਹੁਤ ਰਿਸ਼ਤੇ ਇਹਨਾਂ ਦੇ ਕਦੀ ਖਟਾਸ ਆ ਜਾਂਦੀ ਆ, ਕਦੀ ਚੰਗੇ ਹੋ ਜਾਂਦੇ ਨੇ, ਕਦੀ ਮਾੜੇ ਹੋ ਜਾਂਦੇ ਨੇ। ਪਰ ਜੇਕਰ ਆਪਾਂ ਜਿਹੜਾ ਗੱਲ ਕਰੀਏ ਤਾਂ ਕਿ ਜਿਹੜਾ imran khan ਸਾਹਿਬ ਤੇ ਆਰਮੀ ਦੇ ਵਿਚਕਾਰ ਕੀ ਹੋਇਆ। ਹੁਣ ਦੇਖੋ, ਇੱਕ ਜਿਹੜੇ imran khan ਸਾਹਿਬ ਆ, ਉਹ ਕ੍ਰਿਕਟ ਲੈਜੈਂਡ, ਇੱਕ ਜਿਹੜਾ ਕਹਿ ਲਓ ਕਿ ਪਾਕਿਸਤਾਨ ਦੇ ਇੱਕ ਐਸੇ ਹੀਰੋ ਨੇ ਜਿਨ੍ਹਾਂ ਦੀ ਸ਼ਾਇਦ ਬਰਾਬਰੀ ਕੋਈ ਨਹੀਂ ਕਰ ਸਕਦਾ, ਚਾਹੇ ਖੇਡਾਂ ਦੇ ਵਿੱਚ ਹੋਣ, ਚਾਹੇ ਐਜ਼ ਅ ਸਟਾਰ ਹੋਣ ਤੇ ਚਾਹੇ ਹੁਣ ਐਜ਼ ਅ ਪੋਲੀਟੀਸ਼ੀਅਨ ਹੋਣ। ਜਿਹੜੇ ਆ ਭੁੱਟੋ ਸਾਹਿਬ ਨੂੰ ਪਹਿਲਾਂ ਸਭ ਤੋਂ ਤਗੜੇ ਸਿਆਸਤਦਾਨ ਪਾਕਿਸਤਾਨ ਦੇ ਮੰਨਿਆ ਜਾਂਦਾ ਸੀਗਾ, ਪਰ ਜਿਸ ਤਰੀਕੇ ਨਾਲ 8 ਫੈਬਰੂਅਰੀ ਦੇ ਇਲੈਕਸ਼ਨਾਂ ਦੇ ਵਿੱਚ ਲੋਕਾਂ ਨੇ ਆ ਕੇ ਇਹਨਾਂ ਦੇ ਜਿਹੜਾ ਹੱਕ ਦੇ ਵਿੱਚ ਲੋਕਾਂ ਨੇ ਵੋਟ ਕੀਤਾ, ਉਹ ਸਾਰੀਆਂ ਜਿਹੜੇ ਪਿਛਲੇ ਰਿਕਾਰਡ ਉਹ ਆ ਤੋੜ ਦਿੱਤੇ ਆ। ਚਾਹੇ ਉਹਨਾਂ ਦੇ ਮੁਖਾਲਫ ਇਸ ਗੱਲ ਨੂੰ ਮੰਨਣ ਚਾਹੇ ਨਾ ਮੰਨਣ, ਪਰ ਇਹ ਗੱਲ ਤਾਂ ਤਕਰੀਬਨ ਸੱਚ ਹੈ ਕਿ ਸਭ ਤੋਂ ਮਕਬੂਲ ਸਿਆਸਤਦਾਨ ਹੈ ਪਾਕਿਸਤਾਨ ਦੇ। ਤੇ ਜਿਹੜਾ ਨਾ ਸਿਰਫ ਪਾਕਿਸਤਾਨ ਦੇ, ਐਕਚੁਅਲੀ ਦੁਨੀਆ ਦੇ ਵਿੱਚ ਵੀ ਜਿਹੜਾ imran khan ਸਾਹਿਬ ਦਾ ਇੱਕ ਬਹੁਤ ਵੱਡਾ ਨਾਮ ਹੈ।
ਸੋ ਉਹ ਪ੍ਰਧਾਨ ਮੰਤਰੀ ਬਣਦੇ ਨੇ ਤੇ ਜਿਹੜਾ ਉਦੋਂ ਵੀ ਸਾਰਿਆਂ ਨੂੰ ਪਤਾ ਸੀਗਾ ਕਿ ਕਿਤੇ ਨਾ ਕਿਤੇ ਐਸਟੈਬਲਿਸ਼ਮੈਂਟ ਨੇ ਮਦਦ ਕੀਤੀ ਆ। ਹਾਲਾਂਕਿ ਖਾਨ ਸਾਹਿਬ ਇਸ ਗੱਲ ਨੂੰ ਬਿਲਕੁਲ ਨਕਾਰ ਦਿੰਦੇ ਨੇ, ਪਰ ਉਹ ਸਾਰਿਆਂ ਨੂੰ ਨਜ਼ਰ ਆ ਰਿਹਾ ਸੀਗਾ। ਪਰ imran khan ਸਾਹਿਬ ਦਾ ਉਹਨਾਂ ਦਾ ਇਹ ਕਹਿਣਾ ਹੁੰਦਾ ਕਿ ਮੇਰੇ ਪਿੱਛੇ ਮੇਰੀ ਸਟਰਗਲ ਪਈ ਆ, ਮੈਂ ਲਗਾਤਾਰ ਜਿਹੜਾ ਮੈਂ ਕੋਈ ਇੱਦਾਂ ਨਹੀਂ ਹੋਇਆ ਕਿ ਮੈਂ ਬਹੁਤ ਵੱਡਾ ਸਟਾਰ ਸੀ ਤੇ ਮੈਂ ਪਾਰਟੀ ਲਾਂਚ ਕੀਤੀ ਤੇ ਮੈਂ ਜਿਹੜਾ ਅਗਲੇ 2 ਸਾਲਾਂ ਦੇ ਵਿੱਚ ਮੈਂ ਆ ਕੇ ਪ੍ਰਾਈਮ ਮਿਨਿਸਟਰ ਬਣ ਗਿਆ। ਮੈਂ 20 ਸਾਲ ਜਿਹੜੀ ਆ ਸਟਰਗਲ ਕਰਦਾ ਰਿਹਾ, ਮੇਰੇ 20 ਸਾਲਾਂ ਦੀ ਸਟਰਗਲ ਦੇ ਪਿੱਛੋਂ ਮੈਨੂੰ ਹਕੂਮਤ ਮਿਲੀ ਸੀ। ਖੈਰ, ਇਹਨਾਂ ਦੀ ਜਿਹੜਾ ਆਰਮੀ ਦੇ ਨਾਲ ਪਾਕਿਸਤਾਨ ਦੇ ਜਿਹੜੇ ਤਾਕਤਵਰ ਹਲਕੇ ਨੇ, ਅੱਛਾ ਜਦੋਂ ਆਪਾਂ ਐਸਟੈਬਲਿਸ਼ਮੈਂਟ ਗੱਲ ਕਰਦੇ ਆ ਨਾ, ਉਹਦੇ ਵਿੱਚ ਇਕੱਲੀ ਆਰਮੀ ਨਹੀਂ ਹੁੰਦੀ ਐਕਚੁਅਲੀ, ਉਹਦੇ ਵਿੱਚ ਬਹੁਤ ਸਾਰੀਆਂ ਖਾਸ ਕਰਕੇ ਬਿਊਰੋਕ੍ਰੇਸੀ, ਕਿਉਂਕਿ ਮੋਸਟਲੀ ਤੁਹਾਨੂੰ ਪਤਾ ਕਿ ਮੁਲਕ ਜਿਹੜੇ ਆ ਸਾਡੇ ਖਾਸ ਕਰਕੇ ਇਹ ਬਿਊਰੋਕ੍ਰੇਸੀ ਦੇ ਸਿਰ ਤੇ ਹੀ ਚੱਲਦੇ ਆ। ਸੋ ਬਿਊਰੋਕ੍ਰੇਸੀ ਵੀ ਹੁੰਦੀ ਆ ਪਾਕਿਸਤਾਨ ਦੀ ਜਿਹੜੀ ਆ ਮਿਲਟਰੀ ਐਸਟੈਬਲਿਸ਼ਮੈਂਟ ਆ, ਨਾਲ ਦੀ ਨਾਲ ਜਿਹੜੀ ਜੁਡੀਸ਼ੀਅਲ ਐਸਟੈਬਲਿਸ਼ਮੈਂਟ ਆ, ਜਿਹੜੀ ਪਾਕਿਸਤਾਨ ਦੀ ਜੁਡੀਸ਼ਰੀ ਆ, ਉਹ ਵੀ ਇਹ ਸਭ ਦੇ ਵਿੱਚ ਸ਼ਾਮਲ ਹੁੰਦੀ ਆ। ਸੋ ਐਸਟੈਬਲਿਸ਼ਮੈਂਟ ਦੇ ਨਾਲ ਇਹਨਾਂ ਦੇ ਰਿਸ਼ਤੇ ਜਿਹੜੇ ਵਿਗੜਦੇ ਨੇ ਤੇ ਉਹ ਜਿਹੜਾ ਨੋ ਕੌਨਫੀਡੈਂਸ ਮੋਸ਼ਨ ਦੇ ਜ਼ਰੀਏ ਇਹਨਾਂ ਦੀ ਸਰਕਾਰ ਜਾਂਦੀ ਆ। ਸਭ ਤੋਂ ਡਿਫਰੈਂਟ ਗੱਲ ਇਹ ਹੋਈ ਕਿ ਜਦੋਂ imran khan ਸਾਹਿਬ ਪ੍ਰਾਈਮ ਮਿਨਿਸਟਰ ਹਾਊਸ ਛੱਡਦੇ ਨੇ ਤੇ ਦੂਸਰੇ ਦਿਨ ਉਹਨਾਂ ਦੇ ਹੱਕ ਦੇ ਵਿੱਚ ਜਿਸ ਤਰੀਕੇ ਨਾਲ ਲੋਕਾਂ ਨੇ ਨਿਕਲ ਕੇ ਮੁਜ਼ਾਹਰੇ ਕੀਤੇ, ਉਹ ਅਨਪ੍ਰੈਸੀਡੈਂਟਡ ਸੀਗਾ। ਨਹੀਂ ਤਾਂ ਅਦਰਵਾਈਜ਼ ਕਦੀ ਇੱਦਾਂ ਹੋਇਆ ਨਹੀਂ ਕਿ ਜਦੋਂ ਕੋਈ ਪ੍ਰਾਈਮ ਮਿਨਿਸਟਰ ਜਿਹੜਾ ਉਹਨੂੰ ਲਾਹਿਆ ਜਾਵੇ ਜਾਂ ਉਹ ਆਪ ਛੱਡ ਕੇ ਜਾਵੇ, ਕਿ ਆਪ ਤਾਂ ਚਲੋ ਕੌਣ ਜਾਂਦਾ, ਲਾਹਿਆ ਹੀ ਜਾਂਦਾ ਉੱਥੇ। ਸੋ ਵੀ ਜਦੋਂ ਉਹ ਜਾਂਦੇ ਨੇ ਤਾਂ ਲੋਕੀ ਉਹਨਾਂ ਦੇ ਹੱਕ ਦੇ ਵਿੱਚ ਇਸ ਤਰੀਕੇ ਨਾਲ ਪ੍ਰੋਟੈਸਟ ਕਰਨ। ਸੋ ਲੋਕਾਂ ਨੇ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਪਤਾ ਲੱਗ ਗਿਆ, ਸੋਸ਼ਲ ਮੀਡੀਆ ਇਹਦੀ ਇੱਕ ਕਾਰਨ ਕਹਿ ਸਕਦੇ ਹਾਂ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਆ ਗਈ ਕਿ ਇਹਨਾਂ ਨੂੰ ਜਿਹੜਾ ਐਸਟੈਬਲਿਸ਼ਮੈਂਟ ਦੇ ਵੱਲੋਂ ਇਹਨਾਂ ਨੂੰ ਚੱਲਣ ਨਹੀਂ ਦਿੱਤਾ ਗਿਆ ਤੇ ਦੂਸਰੀ ਧਿਰ ਦੀ ਉਹਨਾਂ ਨੇ ਹਮਾਇਤ ਕੀਤੀ। ਤੇ ਦੂਸਰੀ ਧਿਰ ਦੀ ਹਮਾਇਤ ਇਸ ਕਰਕੇ ਵੀ ਨਜ਼ਰ ਆ ਗਈ ਕਿ ਪਹਿਲਾਂ ਜਿਹੜੀ PMLN ਆ ਲਗਾਤਾਰ ਉਹ ਮਿਲਟਰੀ ਜਿਹੜੀ ਲੀਡਰਸ਼ਿਪ ਦੇ ਖਿਲਾਫ ਬੋਲ ਰਹੀ ਸੀਗੀ। ਜਦੋਂ imran khan ਸਾਹਿਬ ਦੇ ਖਿਲਾਫ ਜਿਹੜੇ ਤਾਕਤਵਰ ਹਲਕੇ ਹੁੰਦੇ ਆ, ਉਹਨਾਂ ਨੇ ਆਪਣੀ ਬਿਆਨਬਾਜ਼ੀ ਦੇ ਵਿੱਚ ਕਮੀ ਕਰਤੀ, ਉਹਨਾਂ ਨੇ ਉਧਰ ਨਰਮੀ ਵਾਲਾ ਰੁਖ ਅਪਣਾ ਲਿਆ ਤੇ ਨਾਲ ਹੀ ਉਧਰ ਉਹਨਾਂ ਦੀਆਂ ਮੁਸ਼ਕਲਾਂ ਆਸਾਨ ਹੋਣੀਆਂ ਸ਼ੁਰੂ ਹੋ ਗਈਆਂ ਤੇ ਸ਼ਹਿਬਾਜ਼ ਸ਼ਰੀਫ ਸਾਹਿਬ ਜਿਹੜੇ ਆ ਉਹ ਪ੍ਰਧਾਨ ਮੰਤਰੀ ਬਣ ਜਾਂਦੇ ਨੇ। ਸੋ imran khan ਸਾਹਿਬ ਦੀ ਜਦੋਜਹਿਦ ਸ਼ੁਰੂ ਹੋ ਜਾਂਦੀ ਆ। ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਪਿਛਲੇ ਸਾਲ ਜਿਹੜਾ 9 ਮਈ ਹੁੰਦੀ ਆ ਤੇ ਉਹ ਜੇਲ੍ਹ ਦੇ ਵਿੱਚ ਨੇ, ਇਸ ਸਮੇਂ ਉਹਨਾਂ ਤੇ ਬਹੁਤ ਜ਼ਿਆਦਾ ਸਖਤੀ ਆ। ਫਵਾਦ ਚੌਧਰੀ ਸਾਹਿਬ ਤੇ ਕੁਝ ਬਹੁਤ ਸਾਰੇ ਲੀਡਰ ਐਸੇ ਸੀਗੇ, ਜਦੋਂ 9 ਮਈ ਪਿਛਲੇ ਸਾਲ ਹੋਇਆ, 9 ਮਈ ਨੂੰ ਕੀ ਹੋਇਆ ਕਿ ਜਦੋਂ ਪਹਿਲੀ ਵਾਰ imran khan ਸਾਹਿਬ ਨੂੰ ਗ੍ਰਿਫਤਾਰ ਉਹ ਹੁੰਦੇ ਨੇ ਤੇ ਉਦੋਂ ਉਸ ਤੋਂ ਬਾਅਦ ਲੋਕਾਂ ਨੇ ਬਹੁਤ ਵੱਡੀ ਪੱਧਰ ਤੇ ਜਾ ਕੇ ਜਿਹੜਾ ਧਰਨੇ ਮੁਜ਼ਾਹਰੇ ਵੀ ਕੀਤੇ, ਪਰ ਉਹਦੇ ਵਿੱਚ ਕਈ ਹਿੰਸਕ ਕਾਰਵਾਈਆਂ ਵੀ ਹੋਈਆਂ, ਜਿਹਦੇ ਬਾਬਤ ਸਟੇਟ ਦਾ ਇਹ ਕਹਿਣਾ ਕਿ ਇਹ pakistan tahreek insaf ਦੇ ਲੀਡਰਾਂ ਵੱਲੋਂ ਜਿਹੜੀਆਂ ਭੜਕਾਇਆ ਗਿਆ ਲੋਕਾਂ ਨੂੰ। ਪਹਿਲੀ ਵਾਰ ਇਦਾਂ ਹੋਇਆ ਕਿ ਪਾਕਿਸਤਾਨ ਦੇ ਇਤਿਹਾਸ ਦੇ ਵਿੱਚ ਲੋਕਾਂ ਨੇ ਮਿਲਟਰੀ ਇੰਸਟਾਲੇਸ਼ਨਸ ਦੇ ਉੱਤੇ ਜਾ ਕੇ ਜਿਹੜੀਆਂ ਅਟੈਕ ਕੀਤੇ ਤੇ ਸਿੱਧਾ ਕਹਿ ਲਓ ਕਿ ਜਿਹੜਾ GHQ ਜਿਹੜਾ ਮਿਲਟਰੀ ਦਾ ਮੇਨ ਹੈੱਡਕੁਆਟਰ ਆ, ਉੱਥੇ ਤੱਕ ਵੀ ਲੋਕ ਪਹੁੰਚ ਗਏ। ਕਿਹਾ ਜਾਂਦਾ ਕਿ ਜੇਕਰ ਮਿਲਟਰੀ ਉਸ ਸਮੇਂ ਜਾਂ ਜਿਹੜੇ ਫੌਜੀ ਸੀਗੇ ਉਸ ਸਮੇਂ ਉਹ ਨਾ ਰਿਸਟ੍ਰੇਨ ਸ਼ੋਅ ਕਰਦੇ ਤਾਂ ਗੱਲ ਬਹੁਤ ਜ਼ਿਆਦਾ ਵੱਧ ਸਕਦੀ ਸੀਗੀ। ਸੋ ਇਹਦਾ ਇਲਜ਼ਾਮ imran khan ਸਾਹਿਬ ਉੱਤੇ ਦਿੱਤਾ ਜਾਂਦਾ। ਸੋ ਆਫਟਰ 9 ਮਈ, ਜਿੱਥੇ ਪਹਿਲਾਂ ਇਸ ਤਰੀਕੇ ਦੇ ਹਾਲਾਤ ਸੀਗੇ ਕਿ ਉਹਨਾਂ ਦੇ ਘਰ ਦੇ ਬਾਹਰ ਇੱਕ ਪਿੰਡ ਦਾ ਪਿੰਡ ਵਸਿਆ ਹੋਇਆ ਸੀਗਾ, ਪਰ 9 ਮਈ ਤੋਂ ਬਾਅਦ ਸਾਰੇ ਲੀਡਰ ਜਿਹੜੇ ਆ ਉਹਨਾਂ ਨੂੰ ਛੱਡ ਗਏ। ਲੋਕਾਂ ਨੇ ਵੀ ਜਿਹੜਾ ਬਹੁਤ ਜ਼ਿਆਦਾ ਸਖਤੀ ਹੋਈ, ਕਹਿ ਲਓ ਕਿ ਬਹੁਤ ਜ਼ਿਆਦਾ ਸਖਤੀ ਹੋਈ ਸਟੇਟ ਦੇ ਵੱਲੋਂ, ਤੇ ਬਹੁਤ ਸਾਰੇ ਲੀਡਰ ਉਹਨਾਂ ਨੂੰ ਛੱਡ ਗਏ। ਫਵਾਦ ਚੌਧਰੀ ਸਾਹਿਬ ਵੀ ਉਹਨਾਂ ਦੇ ਵਿੱਚੋਂ ਇੱਕ ਸੀਗੇ। ਉਹਨਾਂ ਨੇ ਵੀ ਕਹਿ ਦਿੱਤਾ ਕਿ ਐਕਚੁਅਲੀ ਬਹੁਤ ਸਾਰੇ ਲੋਕਾਂ ਨੇ ਇਹ ਕਿਹਾ ਕਿ ਅਸੀਂ PTI ਨਹੀਂ, ਅਸੀਂ ਸਿਆਸਤ ਹੀ ਛੱਡ ਰਹੇ ਹਾਂ, ਕਿ ਅਸੀਂ ਖਾਨ ਸਾਹਿਬ ਦੇ ਖਿਲਾਫ ਨਹੀਂ ਬੋਲ ਸਕਦੇ ਤੇ ਅਸੀਂ ਸਿਆਸਤ ਤੋਂ ਹੀ ਪਰੇ ਹੋ ਰਹੇ ਹਾਂ। ਸੋ ਹੁਣ ਤਕਰੀਬਨ ਸਾਲ ਕੁ ਬਾਅਦ ਜਿਹੜੇ ਫਵਾਦ ਚੌਧਰੀ ਸਾਹਿਬ ਆ ਉਹ ਸੀਨ ਤੇ ਆਉਂਦੇ ਨੇ। ਬੜੇ ਤਗੜੇ ਜਿਹੜੇ ਆ ਮਿਨਿਸਟਰ ਰਹੇ ਨੇ ਪਾਕਿਸਤਾਨ ਦਾ। ਇਹ ਵੀ ਇੱਕ ਐਸਾ ਨਾਮ ਹੈ ਜਿਹੜਾ ਸਿਆਸਤਦਾਨਾਂ ਦੇ ਵਿੱਚੋਂ ਟੌਪ ਦੇ 4-5 ਸਿਆਸਤਦਾਨਾਂ ਦੇ ਵਿੱਚੋਂ ਇੱਕ ਨੇ ਤੇ ਖਾਸੇ ਜਿਹੜੇ ਆ ਮਸ਼ਹੂਰ ਰਹਿੰਦੇ ਨੇ। ਟਵਿੱਟਰ ਤੇ ਬੀਤੇ ਦਿਨਾਂ ਦੇ ਵਿੱਚ ਇੰਡੀਆ ਇਲੈਕਸ਼ਨ ਦੇ ਵਿੱਚ ਵੀ ਕਾਫੀ ਇਹ ਜਿਹੜੇ ਆ ਫੇਮਸ ਰਹੇ ਨੇ। ਇਹਨਾਂ ਨੇ ਇੱਕ ਟਵੀਟ ਕੀਤਾ ਸੀਗਾ ਰਾਹੁਲ ਗਾਂਧੀ ਨੂੰ ਲੈ ਕੇ ਤੇ ਇੱਧਰ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਸੀਗਾ ਕਿ ਦੇਖੋ ਜੀ, ਇਹਨਾਂ ਦੇ ਤਾਂ ਰਾਹੁਲ ਗਾਂਧੀ ਦੇ ਹੱਕ ਦੇ ਵਿੱਚ ਤਾਂ ਪਾਕਿਸਤਾਨ 'ਚ ਦੁਆਵਾਂ ਹੁੰਦੀਆਂ। ਉਹਨਾਂ ਨੇ, ਚੌਧਰੀ ਸਾਹਿਬ ਨੇ ਇਹ ਕਿਹਾ ਸੀਗਾ ਕਿ ਰਾਹੁਲ ਗਾਂਧੀ ਸਾਹਿਬ ਦੀ ਪ੍ਰਸ਼ੰਸਾ ਕੀਤੀ ਸੀਗੀ ਇੱਕ ਤਰੀਕੇ ਨਾਲ ਉਹਨਾਂ ਨੇ। ਸੋ ਖੈਰ, ਫਵਾਦ ਚੌਧਰੀ ਸਾਹਿਬ ਨੇ ਹੁਣ ਇੱਕ ਦੋ ਇੰਟਰਵਿਊਜ਼ ਦੇਣੀਆਂ ਸ਼ੁਰੂ ਕੀਤੀਆਂ ਨੇ। ਵੌਇਸ ਆਫ ਅਮਰੀਕਾ ਦੇ ਨਾਲ ਉਹਨਾਂ ਦੀ ਇੱਕ ਇੰਟਰਵਿਊ ਹੋਈ, ਪਿਛਲੇ ਵੀਲੌਗ ਦੇ ਵਿੱਚ ਆਪਾਂ ਜ਼ਿਕਰ ਕੀਤਾ ਸੀ। ਸੋ ਹੁਣ ਉਹਨਾਂ ਨੇ ਜਿਹੜੀ ਮੁਹੰਮਦ ਮਾਲਿਕ ਸਾਹਿਬ ਦੇ ਨਾਲ ਗੱਲਬਾਤ ਕੀਤੀ ਆ, ਸੋ ਉਹਦੇ ਵਿੱਚ ਉਹ ਇਹ ਗੱਲ ਦੱਸ ਰਹੇ ਨੇ, ਉਹਨਾਂ ਨੂੰ ਪੁੱਛਿਆ ਗਿਆ ਕਿ ਐਕਚੁਅਲੀ ਤੁਹਾਡੀ ਮੁਖਾਲਫਤ ਜਿਹੜੀ ਪਾਕਿਸਤਾਨ ਦੀ ਐਸਟੈਬਲਿਸ਼ਮੈਂਟ ਆ ਤੇ imran khan ਸਾਹਿਬ ਦੀ, ਅਸਲ ਦੇ ਵਿੱਚ ਇਹਨਾਂ ਦੀ ਜਿਹੜੀ ਆ ਵਾਰ ਸ਼ੁਰੂ ਹੋਈ, ਇਹਦੀ ਵਜ੍ਹਾ ਕੀ ਸੀ ਇਹਦੀ? ਸੋ ਇਹਦੇ ਵਿੱਚ ਜਿਹੜਾ ਫਵਾਦ ਚੌਧਰੀ ਸਾਹਿਬ ਉਹਨਾਂ ਦਾ ਕਹਿਣਾ, ਅੱਛਾ ਇਹ ਗੱਲ ਇੱਥੇ ਕਾਬਲੇ ਜ਼ਿਕਰ ਹੈ ਕਿ ਜਿਹੜਾ ਫਵਾਦ ਚੌਧਰੀ ਸਾਹਿਬ ਹੈ, ਵੈਸੇ ਪਹਿਲਾਂ ਕਾਫੀ ਪ੍ਰੋ ਆਰਮੀ ਜਾਂ ਐਸਟੈਬਲਿਸ਼ਮੈਂਟ ਮੰਨੇ ਜਾਂਦੇ ਆ, ਜਿਹੜੇ ਆਪਣੇ ਪਰਵੇਜ਼ ਮੁਸ਼ੱਰਫ ਹੋਣੀ ਆ ਉਹਨਾਂ ਦੀ ਜਿਹੜੇ ਉਹਨਾਂ ਦੇ ਨਾਲ ਵੀ ਇਹ ਰਹੇ ਨੇ ਚੌਧਰੀ ਸਾਹਿਬ ਜਿਹੜੇ ਆ। ਸੋ ਇਹਨਾਂ ਨੇ ਕਿਹਾ ਕਿ ਐਕਚੁਅਲੀ ਇਹ ਆਰਮੀ ਦੀ ਇੰਟਰਨਲ ਪੋਲਿਟਿਕਸ ਸੀਗੀ, ਕਿਹਨੇ ਚੀਫ ਬਣਨਾ, ਕਿਹਨੂੰ ਜਿਹੜਾ ਕਿਸ ਤਰੀਕੇ ਨਾਲ ਉੱਥੇ ਅੰਦਰ ਕੀ ਚੱਲਦਾ, ਖਾਨ ਸਾਹਿਬ ਉਹਦੇ ਬਾਰੇ ਜ਼ਿਆਦਾ ਜਾਣਦੇ ਨਹੀਂ ਸੀਗੇ। ਇੰਟਰਨਲ ਪੋਲਿਟਿਕਸ ਦੇ ਵਿੱਚ ਇਹਨਾਂ ਦਾ ਕਹਿਣਾ ਕਿ ਅਸੀਂ ਮਾਰੇ ਗਏ, ਜਿਹੜੀ ਆਰਮੀ ਦੀ ਇੰਟਰਨਲ ਸੀਗੀ, ਕਿਉਂਕਿ ਅੱਛਾ ਜਿਹੜੇ ਇਸ ਸਮੇਂ ਪਾਕਿਸਤਾਨ ਦੇ ਜਿਹੜੇ ਮਿਲਟਰੀ ਚੀਫ ਨੇ ਨਾ, ਆਸਿਮ ਮੁਨੀਰ ਸਾਹਿਬ ਜਿਹੜੇ ਆ, ਉਹ ਜਦੋਂ imran khan ਸਾਹਿਬ ਪ੍ਰਧਾਨ ਮੰਤਰੀ ਸੀਗੇ ਉਹ DG ISI ਸੀਗੇ ਤੇ ਉਹਨਾਂ ਨੂੰ ਜਿਹੜਾ ਉਹਦੇ ਤੋਂ ਲਾਂਭੇ ਕਰ ਦਿੱਤਾ ਸੀਗਾ ਉਹਨਾਂ ਦੇ ਅਹੁਦੇ ਤੋਂ imran khan ਸਾਹਿਬ ਉਹਨਾਂ ਨੇ। ਸੋ ਉਦੋਂ ਤੋਂ ਲੈ ਕੇ ਮੰਨਿਆ ਜਾਂਦਾ ਕਿ ਇਹਨਾਂ ਦੀ ਆਪਸ ਦੇ ਵਿੱਚ ਕਾਫੀ ਇਹਨਾਂ ਦਾ ਕਲੈਸ਼ ਆ। ਸੋ ਖੈਰ ਉਹ ਜਿਹੜਾ ਇਹਨਾਂ ਨੇ ਫਵਾਦ ਚੌਧਰੀ ਸਾਹਿਬ ਉਹਨਾਂ ਨੇ ਕਿਹਾ ਕਿ ਇੱਕ ਦੋ ਵਜ੍ਹਾ ਸੀਗੀਆਂ, ਕਿਉਂਕਿ ਮਾਲਕ ਸਾਹਿਬ ਨੇ ਜਿਹੜੇ ਕਾਫੀ ਵੱਡੇ ਜਰਨਲਿਸਟ ਨੇ ਪਾਕਿਸਤਾਨ ਦੇ, ਉਹਨਾਂ ਨੇ ਕਿਹਾ ਕਿ ਮਿਲਟਰੀ ਜਿਹੜੀ ਐਸਟੈਬਲਿਸ਼ਮੈਂਟ ਆ ਜਾਂ ਜਿਹੜੇ ਬਾਜਵਾ ਸਾਹਿਬ ਆ ਜਿਹੜੇ ਕਿ ਉਦੋਂ ਚੀਫ ਹੁੰਦੇ ਸੀਗੇ, ਕਿ ਉਹਨਾਂ ਦੇ ਵੱਲੋਂ ਸਾਨੂੰ ਇਹ ਗੱਲ ਸੁਣਨ ਨੂੰ ਮਿਲਦੀ ਆ ਕਿ ਅਸੀਂ ਇਹਨਾਂ ਨੂੰ ਵਾਰ-ਵਾਰ ਇਹ ਗੱਲ ਕਹੀ ਸੀਗੀ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਉਸਮਾਨ ਬੁਜ਼ਦਾਰ, ਉਹਨਾਂ ਨੂੰ ਹਟਾ ਦਿੱਤਾ ਜਾਵੇ। ਇਸੇ ਤਰੀਕੇ ਨਾਲ ਜਿਹੜਾ KP ਦੇ ਮੁੱਖ ਮੰਤਰੀ ਨੇ, ਇਹਨਾਂ ਦੀ ਜਿਹੜੀ ਪਰਫਾਰਮੈਂਸ ਬਹੁਤ ਜ਼ਿਆਦਾ ਮਾੜੀ ਆ, ਤੁਸੀਂ ਇਹਨਾਂ ਨੂੰ ਬਦਲ ਦਿਓ। ਚੌਧਰੀ ਸਾਹਿਬ ਨੇ ਕਿਹਾ ਕਿ ਦੇਖੋ ਇਹਨਾਂ ਦੇ ਬਾਬਤ ਤਾਂ ਪੂਰੀ ਪਾਰਟੀ ਕਹਿ ਰਹੀ ਸੀਗੀ ਉਸਮਾਨ ਬੁਜ਼ਦਾਰ ਦੇ ਬਾਰੇ ਜਾਂ ਈਵਨ ਦੂਜੇ ਮੁੱਖ ਮੰਤਰੀ ਦੇ ਬਾਰੇ। ਸੋ ਉਹ ਵੈਸੇ ਜਿਹੜਾ ਫਵਾਦ ਚੌਧਰੀ ਸਾਹਿਬ ਨੇ ਇਸ ਤੇ ਮੇਨ ਪੁਆਇੰਟ ਬਣਾਇਆ ਨਾ, ਉਹਨਾਂ ਨੇ ਕਿਹਾ ਕਿ ਜਿਹੜੀ ਸਾਡੀ ਐਸਟੈਬਲਿਸ਼ਮੈਂਟ ਦੇ ਜਿਹੜੇ ਆਗੂ ਨੇ ਨਾ, ਉਹ ਇਹ ਜਿਹੜੇ ਚਾਹੇ imran khan ਆ, ਚਾਹੇ ਨਵਾਜ਼ ਸ਼ਰੀਫ ਆ, ਚਾਹੇ ਬੇਨਜ਼ੀਰ ਭੁੱਟੋ ਸਾਹਿਬਾ ਸੀ, ਵੀ ਇਹਨਾਂ ਨੂੰ ਉਹ ਬਾਕੀ ਜਿਹੜੇ ਆਮ ਲੀਡਰਾਂ ਵਾਂਗੂ ਟਰੀਟ ਕਰਦੇ ਨੇ, ਇਹਨਾਂ ਨੂੰ ਤੁਸੀਂ ਆਮ ਲੀਡਰਾਂ ਵਾਂਗੂ ਟਰੀਟ ਨਹੀਂ ਕਰ ਸਕਦੇ। ਇਹਨਾਂ ਨੂੰ ਕਰੋੜਾਂ ਲੋਕੀ ਇਹਨਾਂ ਦੇ ਪਿੱਛੇ ਨੇ, ਇਹਨਾਂ ਨੂੰ ਵੋਟ ਪਾਉਂਦੇ ਨੇ। ਬਿਲਕੁਲ ਇਹਦੇ ਵਿੱਚ ਕੋਈ ਸ਼ੱਕ ਵੀ ਨਹੀਂ। ਅੱਜ ਪਾਕਿਸਤਾਨ ਮੁਸਲਿਮ ਲੀਗ ਨੂਨ ਨੂੰ ਵੋਟ ਕਿਹਦੇ ਨਾਂ ਤੇ ਪੈਂਦੀ ਆ? ਨਵਾਜ਼ ਸ਼ਰੀਫ ਸਾਹਿਬ ਦੇ ਨਾਮ ਤੇ। ਪੀਪਲਸ ਪਾਰਟੀ ਆਫ ਪਾਕਿਸਤਾਨ ਅੱਜ ਵੀ ਕਿਹਦੇ ਨਾਂ ਦਾ ਇਸਤੇਮਾਲ ਕਰਦੀ ਆ? ਜ਼ੁਲਫਿਕਾਰ ਅਲੀ ਭੁੱਟੋ ਦਾ ਜਾਂ ਬੇਨਜ਼ੀਰ ਭੁੱਟੋ ਦਾ। ਸੋ ਇਸੇ ਤਰੀਕੇ ਨਾਲ pti ਤੇ imran khan ਇੱਕੋ ਹੀ ਚੀਜ਼ ਆ। Imran Khan is PTI, PTI is Imran Khan. ਸੋ ਵੀ ਤੁਸੀਂ ਏਡੇ ਵੱਡੇ ਲੀਡਰਾਂ ਨੂੰ ਜਿਨ੍ਹਾਂ ਦੇ ਹੱਕ ਦੇ ਵਿੱਚ ਆਵਾਮ ਹੋਵੇ, ਚੌਧਰੀ ਸਾਹਿਬ ਨੇ ਕਿਹਾ ਕਿ ਤੁਸੀਂ ਉਹਨਾਂ ਨੂੰ ਜਿਹੜਾ ਕੋਈ ਇੱਦਾਂ ਹੁਕਮ ਨਹੀਂ ਦੇ ਸਕਦੇ ਜਾਂ ਉਹਨਾਂ ਨੂੰ ਤੁਹਾਨੂੰ ਜਿਹੜਾ ਐਜ਼ ਅ ਬੌਸ he treat ਕਰਨਾ ਪੈਣਾ ਕਿ ਪ੍ਰਾਈਮ ਮਿਨਿਸਟਰ ਅਸਲੀ ਬੌਸ ਹੁੰਦਾ। ਫਵਾਦ ਚੌਧਰੀ ਸਾਹਿਬ ਨੇ ਕਿਹਾ ਕਿ ਇੱਥੇ ਕਈ ਚੀਜ਼ਾਂ ਜਿਹੜੀਆਂ ਉਹ ਦੁਬਾਰਾ ਉਹਨਾਂ ਤੇ ਗੱਲਬਾਤ ਹੋਣੀ ਚਾਹੀਦੀ ਆ ਕਿ ਜਿਹੜਾ ਮਿਲਟਰੀ ਐਸਟੈਬਲਿਸ਼ਮੈਂਟ ਦਾ ਆ ਜਾਂ ਆਰਮੀ ਦਾ ਜਿਹੜਾ ਸਿਆਸਤ ਦੇ ਵਿੱਚੋਂ ਰੋਲ ਆ ਜਿਹੜਾ ਉਹ ਘੱਟ ਹੋਣਾ ਚਾਹੀਦਾ, ਮਨਫੀ ਹੋਣਾ ਚਾਹੀਦਾ, ਅਦਰਵਾਈਜ਼ ਇਹ ਸਿਸਟਮ ਜਿਹੜਾ ਚੱਲ ਨਹੀਂ ਪਾ ਰਿਹਾ। ਤੇ ਖੈਰ ਉਹਨਾਂ ਨੂੰ ਜਿਹੜਾ ਇਹ ਵੀ ਜਿਹੜਾ ਹੁਣ ਦੇ ਵੀ ਅੱਗੇ ਗਾਂਹ ਇਹ ਹੁਣ ਕਿੱਦਾਂ ਸਥਿਤੀਆਂ ਜਿਹੜੀਆਂ ਬਿਹਤਰ ਹੋ ਸਕਦੀਆਂ। ਤੇ ਚੌਧਰੀ ਸਾਹਿਬ ਨੇ ਕਿਹਾ ਇਹਦੀ ਮੇਨ ਵਜ੍ਹਾ ਹੈਗੀ ਮਿਸਟਰਸਟ। ਉਹਨਾਂ ਨੇ ਕਿਹਾ ਕਿ ਸਾਡੀ ਬਹੁਤ ਵੱਡੀ ਗਲਤੀ ਹੈ ਕਿ ਅਸੀਂ imran khan ਸਾਹਿਬ ਦੀ ਗੱਲ ਮੰਨ ਕੇ ਜਿੰਨੇ ਵੀ ਲੀਡਰ ਸੀਗੇ ਅਸੀਂ ਆਰਮੀ ਐਸਟੈਬਲਿਸ਼ਮੈਂਟ ਦੇ ਨਾਲੋਂ ਆਪਣਾ ਨਾਤਾ ਤੋੜ ਲਿਆ, ਅਸੀਂ ਉਹਨਾਂ ਦੇ ਨਾਲ ਗੱਲ ਕਰਨੀ ਬੰਦ ਕਰ ਦਿੱਤੀ, ਉਹਨਾਂ ਨੇ ਵੀ ਗੱਲ ਕਰਨੀ ਬੰਦ ਕਰਤੀ। ਉਹਨਾਂ ਨੂੰ ਲੋਕੀ ਜਾ ਕੇ ਇਹ ਕਹਿੰਦੇ ਰਹੇ ਕਿ ਜੇਕਰ ਖਾਨ ਦੁਬਾਰਾ ਆ ਗਿਆ ਤਾਂ ਇਹਨੇ ਜਿਹੜਾ ਸਾਰਾ ਹੇਠਾਂ ਉੱਤੇ ਕਰ ਦੇਣੀ ਆ ਕੇ ਮਿਲਟਰੀ ਦੇ ਵਿੱਚ। ਤੇ ਜਿਹੜਾ imran khan ਨੂੰ ਜਾ ਕੇ ਇਹ ਕਹਿੰਦੇ ਰਹੇ ਕਿ ਜੇਕਰ ਇਹ ਤੁਹਾਨੂੰ ਮਾਰਨਾ ਚਾਹੁੰਦੇ ਆ, ਇਹ ਲਗਾਤਾਰ imran khan ਸਾਹਿਬ ਕਹਿੰਦੇ ਵੀ ਰਹੇ ਆ ਕਿ ਮੈਨੂੰ ਮਾਰਨ ਦੀਆਂ ਕੋਸ਼ਿਸ਼ਾਂ ਹੁੰਦੀਆਂ। ਖੈਰ ਉਹਨਾਂ ਤੇ ਇੱਕ ਅਟੈਕ ਹੋਇਆ ਵੀ, ਨੋ ਡਾਊਟ, ਉਹਨਾਂ ਦੇ ਜਿਹੜਾ ਬਹੁਤ ਹੀ ਜਿਹੜਾ ਨਜ਼ਦੀਕੀ ਤੋਂ ਉਹ ਬਚੇ ਨੇ, ਉਹਨਾਂ ਦੀ ਲੱਤ ਤੇ ਜਿਹੜੀਆਂ ਗੋਲੀਆਂ ਲੱਗਦੀਆਂ ਨੇ, ਸੋ ਰੈਲੀ ਦੇ ਵਿੱਚ ਉਹਨਾਂ ਦੇ ਉੱਤੇ ਅਟੈਕ ਜਿਹੜਾ ਹੋਇਆ ਵੀ ਸੀਗਾ। ਸੋ ਇਸ ਕਰਕੇ ਮਿਸਟਰਸਟ ਬਹੁਤ ਜ਼ਿਆਦਾ ਆ। ਤੇ ਜਿਹੜਾ ਇਸ ਸਮੇਂ ਉਹਨਾਂ ਜਿਹੜਾ ਜੇਕਰ ਹੁਣ ਇਹ ਗੱਲ ਇੱਥੇ ਖੜੀ ਆ ਕਿ ਜੇਕਰ ਉਹ ਕਿੱਦਾਂ ਬਾਹਰ ਆ ਸਕਦੇ ਆ, ਇਹਦੇ ਵਿੱਚ ਇਹੀ ਗੱਲ ਆ ਕਿ ਜਿੰਨਾ ਚਿਰ ਡਾਇਲੌਗ ਨਹੀਂ ਹੁੰਦਾ। ਫਵਾਦ ਚੌਧਰੀ ਸਾਹਿਬ ਨੇ ਤਾਂ ਇਹ ਕਿਹਾ ਕਿ ਜਿਹੜੀ ਇਸ ਸਮੇਂ pti ਦੀ ਲੀਡਰਸ਼ਿਪ ਆ, ਜਦੋਂ ਬਾਕੀ ਵੱਡੇ ਲੀਡਰ ਸਾਰੇ, ਕਿਉਂਕਿ ਜਿਹੜੇ ਦੋ ਤਿੰਨ ਲੀਡਰਾਂ ਨੇ ਆ ਕੇ ਪ੍ਰੈਸ ਕਾਨਫਰੰਸ ਕਰਕੇ ਨਹੀਂ ਕਿਹਾ ਜਾਂ ਉਹਨਾਂ ਨੇ ਟਵੀਟ ਕਰਕੇ ਨਹੀਂ ਕਿਹਾ ਕਿ ਅਸੀਂ pti ਨੂੰ ਜਾਂ ਸਿਆਸਤ ਨੂੰ ਛੱਡ ਰਹੇ ਹਾਂ, ਉਹਨਾਂ ਨੂੰ ਉਹ ਸਾਰੇ ਜੇਲ੍ਹ ਦੇ ਵਿੱਚ ਬੰਦ ਨੇ। ਬਾਕੀ ਸਾਰਿਆਂ ਨੂੰ ਜਿਹੜਾ ਕਹਿ ਲਓ ਕਿ ਉਹ ਉਹਨਾਂ ਨੇ ਸਿਆਸਤ ਛੱਡਤੀ ਤੇ ਉਹ ਹੁਣ ਦੁਬਾਰਾ ਮੀਡੀਆ ਦੇ ਵਿੱਚ ਆਉਣਾ ਸ਼ੁਰੂ ਹੋਏ ਨੇ। ਸੋ ਇਹਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਵੀ ਹੋ ਰਹੀਆਂ ਨੇ ਕਿ ਕੀ ਇਹਨਾਂ ਨੂੰ ਕਿਸੇ ਦੇ ਵੱਲੋਂ ਭੇਜਿਆ ਗਿਆ ਜਾਂ ਕੋਈ ਦੁਬਾਰਾ ਕੋਈ ਚਾਲ ਤਾਂ ਨਹੀਂ imran khan ਸਾਹਿਬ ਦੇ ਖਿਲਾਫ। ਤੇ ਅਦਰਵਾਈਜ਼ ਇਹ ਚੌਧਰੀ ਸਾਹਿਬ ਨੇ ਇਹ ਕਿਹਾ ਕਿ ਜਿੰਨੇ ਉਹ ਜਿਹੜੇ ਪੁਰਾਣੇ 9-10 ਲੀਡਰ ਸੀਗੇ, ਜੇਕਰ ਤੁਸੀਂ ਉਹਨਾਂ ਨੇ, ਵੈਸੇ ਫਵਾਦ ਸਾਹਿਬ ਦੀ ਇਹ ਗੱਲ ਵੀ ਸਹੀ ਹੈ ਕਿ ਸਾਡੀ ਆਰਮੀ ਨਾਲ ਉਹਨਾਂ ਨੇ ਕਿਹਾ ਕਿ ਕੀ ਦੁਸ਼ਮਣੀ ਸੀ, ਅਸੀਂ imran khan ਸਾਹਿਬ ਦੇ ਸਟੈਂਡ ਤੇ ਖੜੇ ਸੀ ਤਾਂ ਹੀ ਸਾਡੇ ਖਿਲਾਫ ਹੋਏ ਨਾ ਸਾਰੇ ਜਣੇ, ਅਸੀਂ ਇੰਨਾ ਲੰਬਾ ਤਸ਼ੱਦਦ ਝੱਲਿਆ। ਸਾਰੇ ਜਿਹੜੇ ਲੀਡਰਸ਼ਿਪ ਆ ਉਹਨਾਂ ਨੂੰ ਦੁਬਾਰਾ ਜਿਹੜਾ ਮੌਕਾ ਦਿੱਤਾ ਜਾਣਾ ਚਾਹੀਦਾ ਤਾਂ ਕਿ ਡਿਬੇਟ ਹੋਵੇ ਤੇ ਅਸੀਂ ਜਿਹੜਾ imran khan ਸਾਹਿਬ ਨੂੰ ਬਾਹਰ ਵੀ ਲੈ ਕੇ ਆਈਏ। ਅਦਰਵਾਈਜ਼ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਸਟੈਂਡ ਆਫ ਹੈ ਇਦਾਂ ਹੀ ਜਿਹੜਾ ਬਰਕਰਾਰ ਰਹੇਗਾ। imran khan ਸਾਹਿਬ ਆਪਣੀ ਗੱਲ ਤੇ ਬਰਕਰਾਰ ਨੇ, ਉਧਰ ਤਾਕਤਵਰ ਹਲਕੇ ਜਿਹੜੇ ਆਪਣੀ ਤੇ ਬਰਕਰਾਰ ਨੇ, ਉਧਰ pti ਦੀ ਜਿਹੜੀ ਮੌਜੂਦਾ ਲੀਡਰਸ਼ਿਪ ਆ ਉਹਨਾਂ ਦੇ ਖਿਲਾਫ ਜਿਹੜੇ pti ਦੇ ਵਰਕਰਸ ਨੇ ਹੇਠਾਂ, ਉਹਨਾਂ ਦੇ ਅੰਦਰ ਵੀ ਬਹੁਤ ਜ਼ਿਆਦਾ ਕਹਿ ਲਓ ਕਿ ਰੋਹ ਉੱਠਣਾ ਸ਼ੁਰੂ ਹੋ ਗਿਆ ਬੀਤੇ ਦਿਨਾਂ ਦੇ ਵਿੱਚ।
ਉਹ ਆਪਣੀ ਲੀਡਰਸ਼ਿਪ ਦੇ ਖਿਲਾਫ ਬੋਲ ਰਹੇ ਨੇ, ਕਿਉਂਕਿ ਜਿਹੜੇ pti ਦੇ ਵਰਕਰ ਨੇ ਜਾਂ ਉਹਨਾਂ ਦੇ ਸਪੋਰਟਰਸ ਨੇ, ਉਹਨਾਂ ਦਾ ਇਹ ਕਹਿਣਾ ਕਿ ਭਾਈ ਅਸੀਂ ਇੰਨੀ ਸਖਤੀ ਹੋਣ ਦੇ ਬਾਵਜੂਦ ਲੱਭ ਲੱਭ ਕੇ ਚੋਣ ਨਿਸ਼ਾਨ ਤੁਹਾਨੂੰ, ਤੁਸੀਂ ਕਿਹੜੇ ਕਿਹੜੇ ਚੋਣ ਨਿਸ਼ਾਨ ਤੁਹਾਨੂੰ ਮਿਲਿਆ, ਉਹਦੇ ਤੇ ਤੁਹਾਡੇ ਜਾ ਕੇ ਮੋਹਰਾਂ ਅਸੀਂ ਇਸ ਕਰਕੇ ਨਹੀਂ ਲਾਈਆਂ ਕਿ ਤੁਸੀਂ ਏਸੀ ਦਫ਼ਤਰਾਂ ਦੇ ਵਿੱਚ ਬੈਠ ਕੇ ਤੇ ਤੁਸੀਂ ਜਿਹੜਾ ਆਪਣੇ ਐਮਐਨਏਸ਼ਿਪ ਦਾ ਨਜ਼ਾਰਾ ਮਾਣੋ। ਅਸੀਂ ਇਸ ਕਰਕੇ ਤੁਹਾਨੂੰ ਜਿਤਾ ਕੇ ਜਿਹੜਾ ਪਾਰਲੀਮੈਂਟ ਦੇ ਵਿੱਚ ਭੇਜਿਆ ਸੀ ਜਾਂ ਤੁਹਾਨੂੰ ਲੀਡਰ ਬਣਾਇਆ ਸੀ ਤਾਂ ਕਿ ਤੁਸੀਂ imran khan ਸਾਹਿਬ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਢਾ ਸਕੋ। ਤੇ ਇਸ ਕਰਕੇ ਜਿਹੜਾ ਕਹਿ ਲਓ ਕਿ ਹਜੇ ਉੱਥੇ ਪਾਕਿਸਤਾਨ ਦੇ ਵਿੱਚ ਜਿਹੜੀ ਆ ਸਥਿਤੀਆਂ ਕਲੈਸ਼ ਵਾਲੀਆਂ ਹੀ ਬਣੀਆਂ ਹੋਈਆਂ ਨੇ। ਸੋ ਜਿਹੜਾ ਜੇਕਰ ਵਾਕਈ ਇਹ ਲੀਡਰ ਦੁਬਾਰਾ ਸ਼ਿਪ, ਇਹ ਜਿਹੜੇ ਆ ਲੀਡਰਸ਼ਿਪ ਦੁਬਾਰਾ ਐਕਟਿਵ ਹੁੰਦੀ ਆ ਤਾਂ ਹੋ ਸਕਦਾ ਕੁਝ ਬਿਹਤਰੀ ਹੋਵੇ। ਅਦਰਵਾਈਜ਼ ਜਿਹੜਾ ਕਿਉਂਕਿ ਲੱਗਦਾ ਇਦਾਂ ਹੀ ਆ ਕਿ ਅਦਰਵਾਈਜ਼ ਤਾਂ ਜਿਹੜੀ ਚਾਹੇ ਗਵਰਨਮੈਂਟ ਆ ਚਾਹੇ ਐਸਟੈਬਲਿਸ਼ਮੈਂਟ ਆ, ਉਹ ਕਦੇ ਨਹੀਂ ਚਾਹੇਗੀ ਕਿ imran khan ਬਾਹਰ ਆਉਣ, ਕਿਉਂਕਿ ਇੱਕ ਇਧਰੋਂ imran khan ਬਾਹਰ ਆਉਣਗੇ ਤੇ ਉਹਨਾਂ ਦੀ ਜਿਹੜੇ ਜੇਲ੍ਹ ਦੇ ਵਿੱਚ ਬੈਠੇ ਇੰਨੀਆਂ ਰੋਕਾਂ ਦੇ ਬਾਵਜੂਦ ਉਹ ਲੋਕੀ ਉਹਨਾਂ ਦੇ ਹੱਕ ਦੇ ਵਿੱਚ ਵੋਟ ਪਾ ਸਕਦੇ ਆ, ਤੇ ਜਦੋਂ ਕੱਲ੍ਹ ਨੂੰ ਬਾਹਰ ਆ ਕੇ ਸੜਕ ਤੇ ਆਉਣਗੇ ਉਹ, ਤਾਂ ਲੋਕ ਉਹਨਾਂ ਦੇ ਨਾਲ ਕਿਉਂ ਨਾ ਤੁਰਨਗੇ। ਜਿਹੜੀ ਆਪਾਂ ਯੂਐਸ ਰਾਸ਼ਟਰਪਤੀ ਦੇ ਬਾਬਤ ਗੱਲਬਾਤ ਕੀਤੀ ਹੈ, ਉਹਦੇ ਵਿੱਚ ਹਾਲਾਂਕਿ ਜਿਹੜੇ joe biden ਸਾਹਿਬ ਆ ਤੇ donald trump ਸਾਹਿਬ ਆ, ਇਹਨਾਂ ਦੀ ਏਜ ਦਾ ਕੋਈ ਜ਼ਿਆਦਾ ਫਰਕ ਨਹੀਂ। ਉਹ ਜਿਹੜੇ ਆ ਬਾਈਡਨ ਸਾਹਿਬ 81 ਸਾਲਾਂ ਦੇ ਨੇ ਤੇ donald trump ਸਾਹਿਬ ਜਿਹੜੇ ਆ ਉਹ 78 ਸਾਲਾਂ ਦੇ ਨੇ। ਪਰ ਜਿਹੜੇ ਕੱਲ ਡਿਬੇਟ ਦੇ ਵਿੱਚ ਜਿਹੜੇ ਆ joe biden ਸਾਹਿਬ ਆ, ਉਹ ਬਹੁਤ ਜ਼ਿਆਦਾ ਕਹਿ ਲਓ ਕਿ ਇੱਕ ਬਜ਼ੁਰਗ ਦੇ ਤੌਰ ਤੇ ਨਜ਼ਰ ਆਉਂਦੇ ਨੇ। ਇੱਕ ਦੋ ਦਿਨ ਪਹਿਲਾਂ ਜਿਹੜਾ ਕੁਝ ਮੀਡੀਆ ਦੇ ਵਿੱਚ ਗੱਲਾਂ ਬਾਤਾਂ ਵੀ ਹੋ ਰਹੀਆਂ ਸੀਗੀਆਂ, ਜਦੋਂ ਆਵਾਮ ਨੂੰ ਜਾ ਕੇ ਪੁੱਛਦੇ ਨੇ ਮਾਈਕ ਲੈ ਕੇ, ਤਾਂ ਕਿਸੇ ਨੇ ਕਿਹਾ ਵੀ ਸੀ ਕਿ ਇਹ ਉਮਰ ਤਾਂ ਜਿਹੜਾ ਬਈ ਦਾਦਿਆਂ ਵਾਲੀ ਜਾਂ ਗ੍ਰੈਂਡਫਾਦਰ ਵਾਲੀ ਉਮਰ ਆ ਇਹ। ਸੋ ਖੈਰ ਇਹ ਹੁਣ ਯੂਐਸ ਦੇ ਵਿੱਚ ਇਹ ਗੱਲ ਹੋਣੀ ਸ਼ੁਰੂ ਹੋ ਗਈ ਹੈ ਕਿ ਕਿੱਦਾਂ ਇਹ ਜਿਹੜੇ ਜਿੱਦਾਂ ਆਪਾਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਇਹ ਪੂਰੀ ਦੁਨੀਆ ਨੂੰ ਜਿਹੜਾ ਦੁਨੀਆ ਦੇ ਸਭ ਤੋਂ ਤਾਕਤਵਰ ਜਿਹੜੇ ਆਗੂ ਸਮਝੇ ਜਾਂਦੇ ਨੇ। ਹੁਣ ਇੱਕ ਗੱਲ ਤਾਂ ਕਲੀਅਰ ਹੈ ਜੀ ਕਿ ਜਿਹੜੇ ਆ ਇਹ ਰਾਸ਼ਟਰਪਤੀ ਬਾਈਡਨ ਆ, ਉੱਥੇ ਇਹਨਾਂ ਨੂੰ ਕੋਈ ਖਾਸ ਮੁਕਾਬਲਾ ਤਾਂ ਇਹਨਾਂ ਦੀ ਪਾਰਟੀ ਦੇ ਵਿੱਚੋਂ ਵੀ ਨਹੀਂ ਮਿਲਿਆ ਜਿਹੜਾ ਡੈਮੋਕ੍ਰੈਟਸ ਦੇ ਵਿੱਚੋਂ, ਤੇ ਜਿਹੜੇ ਉੱਥੇ ਦੇ ਕਾਨੂੰਨ ਨੇ ਉਹਨਾਂ ਦੇ ਮੁਤਾਬਕ ਵੀ ਕੋਈ ਥੋੜੇ ਬਹੁਤੇ ਲੂਪ ਹੋਲਸ ਹੈਗੇ ਨੇ ਕਿ ਜਿਹੜੇ ਹੁਣ ਇਹਨਾਂ ਨੂੰ ਹਟਾਇਆ ਜਾ ਸਕਦਾ ਐਜ਼ ਅ ਡੈਮੋਕ੍ਰੈਟਿਕ ਜਿਹੜੇ ਉਮੀਦਵਾਰ ਤੋਂ। ਅਦਰਵਾਈਜ਼ ਜੇਕਰ ਇਹ ਆਪ ਪਰੇ ਹੋ ਜਾਣ ਤਾਂ ਵੱਖਰੀ ਗੱਲ ਹੈ। ਹਾਲਾਂਕਿ ਉਹਨਾਂ ਨੇ ਹੁਣ ਜਿਹੜਾ ਆਪਣੀ ਡਿਬੇਟ ਤੋਂ ਬਾਅਦ ਜਿਹੜੀ ਇੱਕ ਰੈਲੀ ਦੇ ਵਿੱਚ ਜਿਸ ਤਰੀਕੇ ਨਾਲ ਉਹ ਉਹਨਾਂ ਨੇ ਬੋਲੇ ਨੇ, ਉਹਨਾਂ ਨੇ ਸੰਕੇਤ ਦਿੱਤੇ ਨੇ ਕਿ ਉਹ ਤਾਂ ਪ੍ਰੈਜ਼ੀਡੈਂਸ਼ੀਅਲ ਜਿਹੜੇ ਆ ਉਮੀਦਵਾਰੀ ਤੋਂ ਪਰੇ ਨਹੀਂ ਹੋ ਰਿਹਾ। ਉਹਨਾਂ ਨੇ ਕਿਹਾ ਕਿ ਜਿਹੜਾ ਮੈਨੂੰ ਪਤਾ ਮੈਂ ਅੱਗੇ ਨਾਲੋਂ ਥੋੜਾ ਜਿਹਾ ਡਿਬੇਟ ਦੇ ਵਿੱਚ ਜਾਂ ਜਿਹੜਾ ਗੱਲਾਂ ਬਾਤਾਂ ਦੇ ਵਿੱਚ ਮੈਂ ਘੱਟ ਹੋਇਆ ਜ਼ਰੂਰ, ਪਰ ਮੈਨੂੰ ਪਤਾ ਕਿ ਮੈਂ ਸਾਰਾ ਕੁਝ ਜਾਣਦਾ, ਮੈਂ ਆਪਣਾ ਕੰਮ ਜਾਣਦਾ ਤੇ ਮੈਨੂੰ ਪਤਾ ਕਿ ਕੀ ਸਟੇਕ ਤੇ ਆ। ਤੇ ਇਸ ਕਰਕੇ ਉਹਨਾਂ ਨੇ ਸੰਕੇਤ ਇਹੀ ਦਿੱਤੇ ਆ ਕਿ ਉਹ ਆਪਣਾ ਜਿਹੜਾ ਪ੍ਰੈਜ਼ੀਡੈਂਸ਼ੀਅਲ ਡਿਬੇਟ ਦੇ ਲਈ ਜਾਂ ਪ੍ਰੈਜ਼ੀਡੈਂਸ਼ੀਅਲ ਜਿਹੜਾ ਰਨ ਦੇ ਲਈ ਉਹ 5 ਨਵੰਬਰ ਨੂੰ ਜਿਹੜੀਆਂ ਚੋਣਾਂ ਹੋਣੀਆਂ ਯੂਐਸ ਦੇ, ਉਹਦੇ ਲਈ ਬਣੇ ਰਹਿਣਗੇ ਉਮੀਦਵਾਰ। donald trump ਸਾਹਿਬ ਜਿਹੜੇ ਆ, ਉਹਨਾਂ ਦੇ ਖਿਲਾਫ ਬਹੁਤ ਸਾਰੀਆਂ ਚੀਜ਼ਾਂ ਨੇ, ਉਹਨਾਂ ਨੂੰ ਬਹੁਤ ਸਾਰੇ ਪਹਿਲਾਂ ਤਾਂ ਲੀਗਲ ਚੈਲੰਜਸ ਨੇ, ਬਟ ਸਟਿਲ ਇਹ ਗੱਲ ਕਿਤੇ ਨਾ ਕਿਤੇ ਉਹਨਾਂ ਦੇ ਹੱਕ ਦੇ ਵਿੱਚ ਚਲੇ ਗਈ। ਕੱਲ ਜਿੰਨਾ ਟਫ ਟਾਈਮ ਉਹਨਾਂ ਨੂੰ ਮਿਲਣਾ ਚਾਹੀਦਾ ਸੀਗਾ, ਓਨਾ joe biden ਸਾਹਿਬ ਦੇ ਨਹੀਂ ਸਕੇ। ਉਹ ਫॉर ਆਬਵੀਅਸ ਰੀਜ਼ਨਸ ਉਹ ਨਹੀਂ ਜਿਹੜਾ ਉਸ ਤਰੀਕੇ ਨਾਲ ਕਹਿ ਲਓ ਕਿ ਤੁਹਾਨੂੰ ਨਜ਼ਰ ਆਉਂਦੇ। ਜਦੋਂ ਤੁਸੀਂ ਉਹ ਡਿਬੇਟ ਵੇਖੋਗੇ, ਤੁਹਾਨੂੰ ਪਤਾ ਲੱਗਦਾ ਕਿ ਉਹ ਕਈ ਥਾਂ ਤੇ ਜਿਸ ਤਰੀਕੇ ਨਾਲ ਪੌਜ਼ ਲੈਂਦੇ ਨੇ, ਜਿਸ ਤਰੀਕੇ ਨਾਲ ਉਹ ਸਵਾਲਾਂ ਦੇ ਜਵਾਬ ਦਿੰਦੇ ਨੇ, ਤੇ ਉਹਨੂੰ ਲੈ ਕੇ ਜਿਹੜਾ ਕਾਫੀ ਜਿਹੜਾ ਗੱਲਾਂ ਬਾਤਾਂ ਹੋ ਰਹੀਆਂ ਨੇ ਕਿ ਲੋਕੀ ਇਹ ਕਹਿ ਰਹੇ ਨੇ ਕਿ ਕਿਵੇਂ ਇਹ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪ੍ਰੈਜ਼ੀਡੈਂਟ ਹੋ ਸਕਦੇ ਨੇ। ਇਹਨਾਂ ਨੇ ਨੀਅਰਲੀ 85 86 ਸਾਲ ਦੇ ਹੋ ਜਾਣਾ ਜੇ ਅਗਲੀ ਵਾਰ ਨੂੰ ਵੀ ਇਹ ਯੂਐਸ ਦੇ ਰਾਸ਼ਟਰਪਤੀ ਬਣਦੇ ਨੇ। ਸੋ ਪਰ ਇਹ ਇੱਥੇ ਹੁਣ ਇਹ ਆ ਕਿ ਜੇ ਇਹ ਕੀ ਇਹਨਾਂ ਨੇ ਸੰਕੇਤ ਤਾਂ ਇਹ ਦੇ ਦਿੱਤੇ ਨੇ ਕਿ ਇਹ ਨਹੀਂ ਪਰੇ ਹੋਣਗੇ ਜਿਹੜਾ ਇਸ ਪ੍ਰੈਜ਼ੀਡੈਂਸ਼ੀਅਲ ਰੇਸ ਤੋਂ, ਕਿ ਕੀ ਡੈਮੋਕ੍ਰੇਟ ਪਾਰਟੀ ਦੇ ਵਿੱਚ ਕੁਝ ਇਸ ਤਰੀਕੇ ਨਾਲ ਹੁੰਦਾ ਕਿ ਉਹ ਇਹਨਾਂ ਨੂੰ ਲਾਹੁਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਹਾਲਾਂਕਿ ਹੁਣੇ ਮੈਂ ਦੇਖ ਰਿਹਾ ਸੀਗਾ, ਜਿਹੜੇ ਸਾਬਕਾ ਰਾਸ਼ਟਰਪਤੀ ਨੇ ਬਿਲ ਕਲਿੰਟਨ, ਉਹਨਾਂ ਨੇ ਵੀ ਇਹਨਾਂ ਦੇ ਹੱਕ ਦੇ ਵਿੱਚ ਜਿਹੜਾ ਇਹਨਾਂ ਦੇ ਸਪੋਰਟ ਦੇ ਵਿੱਚ ਟਵੀਟ ਕੀਤਾ। ਇਹ ਵੀ ਇੱਥੇ ਗੱਲ ਜਿਹੜੀ ਆ ਕਾਬਲੇ ਜਿਹੜੀ ਗੌਰ ਹੈ ਕਿ ਇਦਾਂ ਤਾਂ ਹੋ ਨਹੀਂ ਸਕਦਾ ਇਸ ਉਮਰ ਦੇ ਵਿੱਚ ਆ ਕੇ ਲੀਡਰਸ਼ਿਪ, ਜਦ ਆਪਾਂ ਨੂੰ ਇਹਨਾਂ ਦੀ ਸਪੀਚ ਵਗੈਰਾ ਤੋਂ ਨਜ਼ਰ ਆ ਰਿਹਾ ਇਹ ਕਿ ਕਿੰਨੇ ਕੁ ਤਾਕਤਵਰ ਹੋਣਗੇ ਆਪਣੀ ਪਾਰਟੀ ਦੇ ਵਿੱਚ। ਆਬਵੀਅਸਲੀ ਕੋਈ ਜਿਹੜੀ ਆ ਆਪਾਂ ਐਸਟੈਬਲਿਸ਼ਮੈਂਟ ਦੀ ਪਹਿਲਾਂ ਗੱਲ ਕੀਤੀ ਹੈ ਕਿ ਐਸਟੈਬਲਿਸ਼ਮੈਂਟ ਇਹਨਾਂ ਨੂੰ ਚਲਾ ਰਹੀ ਆ ਜਾਂ ਕੋਈ ਪਿੱਛੇ ਬਹੁਤ ਵੱਡੀ ਜਿਹੜੀ ਟੀਮ ਆ ਜਿਹੜੀ ਕਿ ਚਾਹੁੰਦੀ ਆ ਕਿ ਇਹੀ ਜਿਹੜੇ ਆ ਸਾਡੇ ਅਗਲੀ ਵਾਰ ਵੀ ਰਾਸ਼ਟਰਪਤੀ ਇਹੀ ਹੋਣ। ਉਹ ਨਹੀਂ ਚਾਹੁੰਦੇ ਕਿ ਡੈਫੀਨਿਟਲੀ ਕਿ donald trump ਸਾਹਿਬ ਕਿਸੇ ਵੀ ਤਰੀਕੇ ਨਾਲ ਜਿਹੜਾ ਉਹ ਵਾਪਸੀ ਕਰਨ ਵਾਈਟ ਹਾਊਸ ਦੇ ਵਿੱਚ। ਤੇ ਇਹ ਹੁਣ ਉਹਨਾਂ ਨੇ ਦੇਖਣਾ ਕਿ ਕੀ ਉਹ ਜਿਹੜਾ ਇਸੇ ਤਰੀਕੇ ਨਾਲ joe biden ਸਾਹਿਬ ਨੂੰ ਚਲਾ ਸਕਦੇ ਆ। ਹਜੇ ਇੱਕ ਇਹਨਾਂ ਦੀ ਹੋਰ presidentel debate ਪਈ ਆ। ਇਹਨੂੰ ਅਰਲੀ ਜਿਹੜੀ ਆ ਇਹ ਵੀ ਹੈ ਕਾਫੀ ਅਰਲੀ ਕਰ ਲਈ। ਇਹਨੂੰ ਅਰਲੀ ਕਰਨ ਦਾ ਫੈਸਲਾ ਵੀ ਕਿਹਨੇ ਕੀਤਾ ਜਾਂ ਕਿੱਦਾਂ ਨਹੀਂ, ਉਹ ਵੀ ਕਹਿ ਲਓ ਕਿ ਬਹੁਤ ਜੇਕਰ ਇਹਨਾਂ ਦੀ ਟੀਮ ਦਾ ਇਹ ਮੰਨਣਾ ਸੀਗਾ ਕਿ ਅਸੀਂ ਇਹ ਜਿਹੜੀ ਡਿਬੇਟ ਪਹਿਲਾਂ ਕਰਵਾ ਕੇ ਜਿਹੜਾ ਲੋਕਾਂ ਦੇ ਵਿੱਚ ਕੋਈ ਸ਼ੱਕ ਸ਼ੁਬਾ ਨੇ ਇਹਨਾਂ ਦੀ ਉਮਰ ਨੂੰ ਲੈ ਕੇ, ਉਹਨਾਂ ਨੂੰ ਖਤਮ ਕਰ ਸਕਦੇ ਹਾਂ, ਉਹ ਬਿਲਕੁਲ ਹੀ ਉਲਟ ਹੋ ਗਿਆ, ਉਹ ਸਮਾਂ ਕਿ ਜ਼ਿਆਦਾ ਵੱਧ ਗਏ ਨੇ। ਸੋ ਇਹ ਯੂਐਸ ਦੀ ਜਿਹੜੀ ਰਾਸ਼ਟਰਪਤੀ ਦੀ ਜਿਹੜੀ ਚੋਣ ਆ, ਇਹ ਬਹੁਤ ਜ਼ਿਆਦਾ ਇੰਟਰਸਟਿੰਗ ਹੋਣ ਵਾਲੀ ਆ ਤੇ ਨਾਲ ਦੀ ਨਾਲ ਜਿਹੜੀ ਜੀਓ ਪੋਲਿਟਿਕਸ ਵੀ ਤੇ ਦੁਨੀਆ ਦੀ ਪੋਲਿਟਿਕਸ ਵੀ। ਸੋ ਲਗਾਤਾਰ ਜਿਹੜਾ ਤੁਹਾਡੇ ਨਾਲ ਜੁੜੇ ਰਵਾਂਗੇ। YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਜੇਕਰ ਵੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।